ਨੁਕਸਾਨ ਬਹੁਤ ਜ਼ਿਆਦਾ ਵੱਡਾ ਹੈ, ਜਿੰਨਾ ਸੋਚਿਆ ਜਾ ਸਕਦਾ ਉਸ ਤੋਂ ਵੀ ਨੁਕਸਾਨ ਕਈ ਗੁਣਾ ਵੱਧ ਹੈ।
ਬੌਲੀ ਪਿੰਡ ਵੱਲ। ਬੌਲੀ ਪਿੰਡ ਆ। ਹਾਂ, ਬੌਲੀ ਪਿੰਡ ਆ। ਉਹਦਾ ਕਰੀਏ ਜੀ ਹੱਲ।
ਔਰ ਜਿਹੜੇ ਬਾਰਡਰ ਦੇ ਪਿੰਡ ਨੇ, ਪਠਾਨਕੋਟ ਤੋਂ ਲੈ ਕੇ ਰਾਵੀ ਦੇ ਨਾਲ ਨਾਲ ਜਿੰਨੇ ਵੀ,
ਉਹ ਇੱਧਰਲੇ ਬੰਨੇ ਨੂੰ ਲਾਇਆ
ਇਹਨਾਂ ਸਾਰੇ ਹਲਕਿਆਂ ਦੇ ਵਿੱਚ ਫਸਲਾਂ ਵੀ ਤਬਾਹ ਹੋ ਗਈਆਂ ਤੇ ਅਜਨਾਲਾ ਹਲਕੇ 'ਚ ਖਾਸ ਕਰਕੇ ਸਭ ਤੋਂ ਵੱਧ ਨੁਕਸਾਨ ਘਰਾਂ ਦੇ ਵਿੱਚ, ਜਿਹੜਾ ਸੌ ਤੋਂ ਵੱਧ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪੰਜ ਪੰਜ ਛੇ ਛੇ ਪਾਣੀ,
ਉਹ ਪਿੰਡਾਂ ਵਾਲੇ ਕਹਿੰਦੇ ਅਸੀਂ ਲੈ ਕਰ ਲੈਂਦੇ ਆ, ਅੜਾਏ ਵਾਲੇ ਸਾਰੇ ਬੌਲੀ ਵਾਲੇ ਉਹ ਤਾਂ ਰਹਿਣ ਦੀ।
ਔਰ ਹਾਲੇ ਤੱਕ ਖੇਤਾਂ ਦੇ ਵਿੱਚ ਪਾਣੀ ਖੜਾ ਹੈ ਔਰ ਕਈ ਥਾਵਾਂ ਦੇ ਉੱਤੇ ਅਗਲੀ ਫਸਲ ਬੀਜਣ ਦੇ ਵੀ ਹਾਲੇ ਆਸਾਰ ਨਜ਼ਰ ਨਹੀਂ ਆਏ।
ਆ ਪਿੰਡਾਂ ਵਾਲੇ ਨਾਲ ਆਏ ਸਰਪੰਚ ਆ ਕਿੱਥੇ ਆ ਇਕਬਾਲ ਸਿੰਘ ਅੜਾਏ ਵਾਲਾ ਸਰਪੰਚ ਆ, ਬੌਲੀ ਵਾਲਾ ਕਿੱਥੇ?
ਬੰਨਾਂ ਦੇ ਵਿੱਚ ਕਈ ਕਈ ਥਾਵਾਂ ਦੇ ਉੱਤੇ ਤੁਸੀਂ ਪਹਿਲਾਂ ਤੋਂ ਪਾੜ ਪਿਆ।
ਰਾਜਵੀਰ, ਰਾਜਵੀਰ, ਰਾਜਵੀਰ ਨਾਲ ਰਾਜਵੀਰ,
ਮੈਂ ਪਿੱਛੇ ਦੇਖ ਕੇ ਆਇਆ ਕਿ ਇੱਕ ਪਾਸੇ ਤੁਸੀਂ ਬੰਨ੍ਹ ਹੀ ਹੈ ਨਹੀਂ, ਇਹਨਾਂ ਦੀ ਮਿੱਟੀ ਚੁੱਕ ਕੇ ਲੋਕੀ ਲੈ ਗਏ ਤੇ ਸਰਕਾਰ ਸੁੱਤੀ ਰਹੀ। ਇਸ ਕਰਕੇ ਬੜੀ ਤਰਸਯੋਗ ਹਾਲਤ ਹੈ। ਅੱਗੋਂ ਬਿਮਾਰੀਆਂ ਫੈਲਣ ਲੱਗ ਗਈਆਂ।
ਇਹ ਅੜਾਏ ਵਾਲੇ ਇਕਬਾਲ ਸਿੰਘ
ਇੱਕ ਸੂਰਾਂ ਦਾ ਫਾਰਮ ਸੀ, ਉੱਥੇ ਦੋ ਸੌ ਸੂਰ ਜਿਹੜਾ ਉਹ ਸਵਾਈਨ ਫਲੂ ਦੇ ਨਾਲ ਮਰ ਗਿਆ। ਹੁਣ ਪਸ਼ੂਆਂ ਦੇ ਬਿਮਾਰੀਆਂ ਦਾ ਵੀ ਖਤਰਾ ਪੈ ਗਿਆ, ਬੰਦਿਆਂ ਦੀਆਂ ਬਿਮਾਰੀਆਂ ਦਾ ਵੀ ਅੱਗੋਂ ਖਤਰਾ ਪੈ ਗਿਆ। ਪੀਣ ਵਾਲੇ ਪਾਣੀ ਦੀਆਂ ਜਿਹੜੀ ਕੰਟੈਮੀਨੇਸ਼ਨ ਹੋਈ ਆ, ਉਹਦਾ ਵੀ ਆਉਣ ਵਾਲੇ ਸਮੇਂ 'ਚ ਪਸ਼ੂਆਂ ਦੇ ਚਾਰੇ ਦੀ ਚਿੰਤਾ, ਤੂੜੀ ਦੀ ਚਿੰਤਾ, ਬੀਜ ਦੀ ਅੱਗੋਂ ਜਿਹੜੀ ਕਣਕ ਬੀਜਣੀ ਉਹਦੇ ਬੀਜ ਦੀ ਚਿੰਤਾ, ਇਹ ਬੰਨ ਕਿੱਦਾਂ ਬਣਨਗੇ, ਇਹ ਬੜਾ ਵੱਡਾ ਸਵਾਲ ਹੈ। ਇਸ ਕਰਕੇ ਖਤਰੇ ਬਹੁਤ ਵੱਡੇ ਆ, ਲੇਕਿਨ ਅਫਸੋਸ ਹੈ ਕਿ ਕੇਂਦਰ ਤੇ ਸੂਬਾ ਸਰਕਾਰ ਆਪਸ ਵਿੱਚ ਨਹੀਂ ਚਾਹੀਦਾ ਸੀ ਕਿ ਦਿਲ ਖੋਲ੍ਹ ਕੇ ਜਿਵੇਂ ਪੰਜਾਬੀਆਂ ਨੇ ਦੇਸ਼ ਨੂੰ ਖੇਤੀ ਦੇ ਮਾਮਲੇ 'ਚ ਪੈਰਾਂ ਤੇ ਖੜ੍ਹੇ ਕੀਤਾ ਤੇ ਅੱਗਾ ਪਿੱਛਾ ਨਹੀਂ ਦੇਖਿਆ, ਸਾਡੀ ਧਰਤੀ ਦਾ ਸਾਡਾ ਪਾਣੀ ਥੱਲੇ ਚਲਾ ਗਿਆ, ਮਿੱਟੀ ਸਾਡੀ ਸੋਇਲ ਫਰਟੀਲਿਟੀ ਖਰਾਬ ਹੋ ਗਈ, ਹੋਰ ਕਈ ਕੀਟਨਾਸ਼ਕ ਦਵਾਈਆਂ ਨਾਲ ਨੁਕਸਾਨ ਹੋਇਆ, ਪਰ ਦੇਸ਼ ਦਾ ਅਨਾਜ ਭੰਡਾਰ ਭਰਨ ਵਾਸਤੇ ਕਿਸਾਨ ਨੇ ਆਪਣਾ ਨੁਕਸਾਨ ਕਰਾ ਲਿਆ, ਉਹਦੇ ਨਾਲ ਖੜ੍ਹੇ।
ਅਸੀਂ ਗਏ ਅੱਜ।
ਜੇ ਜੰਗ ਲੱਗਦੀ ਹੈ ਤੇ ਬਾਰਡਰ ਦੇ ਉੱਤੇ ਬੈਠੇ ਲੋਕੀ ਹੈ ਛਾਤੀ ਤਾਣ ਕੇ ਫੌਜ ਨਾਲ ਖੜ੍ਹਦੇ ਆ। ਤੇ ਹੁਣ ਜੇ ਸਮੱਸਿਆ ਦੇ ਵਿੱਚ ਨੇ ਤੇ ਇੱਥੇ ਸੂਬੇ ਦੀ ਸਰਕਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਕੋਲ ਰੱਖ ਕੇ ਲੋਕਾਂ ਨੂੰ ਝੂਠ ਮਾਰੀ ਜਾਂਦੀ ਹੈ ਵੀ ਪੈਸਾ ਨਹੀਂ ਆਇਆ। ਪ੍ਰਧਾਨ ਮੰਤਰੀ ਕਹੀ ਜਾਂਦੇ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ, ਜਿਹੜਾ ਆਪ ਦਿੱਤਾ ਉਹਨਾਂ ਨੇ ਸੋਲਾਂ ਸੌ ਕਰੋੜ, ਉਹ ਵੀ ਘੱਟ ਆ, ਉਹਨਾਂ ਨੇ ਵੀ ਬੇਨਤੀ ਕੀਤੀ ਕਿ ਹੋਰ ਵਧਾਓ। ਪਰ ਇਹ ਲੜਾਈ ਦੇ ਵਿੱਚ ਸਜ਼ਾ ਮਿਲ ਰਹੀ ਹੈ ਜਿਹੜੀ ਪੰਜਾਬ ਦੀ। ਆ ਤਾਂ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਲੱਗਿਆ, ਐਸਜੀਪੀਸੀ ਵੀ ਲੱਗੀ ਆ, ਸਾਰੇ ਸੰਸਥਾਵਾਂ, ਸੰਤ ਮਹਾਂਪੁਰਖ, ਸੇਵਾ ਸੁਸਾਇਟੀਆਂ, ਲੋਕਾਂ ਨੇ ਸੇਵਾ ਵਾਲੀ ਪਾਸਿਓਂ ਕੋਈ ਕਸਰ ਨਹੀਂ ਛੱਡੀ। ਦੂਜੀਆਂ ਸੂਬਿਆਂ ਤੋਂ ਵੀ ਲੋਕੀ ਮੈਂ ਦੇਖਦਾ ਆ ਰਹੇ ਆ ਤੇ ਸ਼ਰਧਾ ਦੇ ਨਾਲ ਲੋਕਾਂ ਦਾ ਕੋਈ ਨਾ ਕੁਝ ਦੁੱਖ ਘਟਾ ਰਹੇ ਆ, ਕੁਛ ਨਾ ਕੁਛ ਉਹਨਾਂ ਦੇ ਦੇਣ ਦੀ ਕੋਸ਼ਿਸ਼ ਕਰ ਰਹੇ। ਪਰ ਜਿਨ੍ਹਾਂ ਦੀ ਡਿਊਟੀ ਬਣਦੀ ਸੀ ਉਹ ਹਾਲੇ ਤੱਕ ਸੁੱਤੇ ਪਏ। ਇੱਥੇ ਦੇਖੋ ਪ੍ਰਸ਼ਾਸਨ ਦਾ ਤੁਹਾਨੂੰ ਸਭ ਤੋਂ ਵੱਧ ਤਬਾਹੀ ਵਾਲੇ ਪਿੰਡ ਆ, ਪ੍ਰਸ਼ਾਸਨ ਦੀ ਕੋਈ ਐਕਟੀਵਿਟੀ ਨਹੀਂ, ਕੋਈ ਸਿਹਤ ਮਹਿਕਮੇ ਦੀ ਐਕਟੀਵਿਟੀ ਨਹੀਂ, ਕੋਈ ਪਸ਼ੂਆਂ ਵਾਲੇ ਮਹਿਕਮੇ ਦੀ ਐਕਟੀਵਿਟੀ ਨਹੀਂ, ਕੋਈ ਸੜਕਾਂ ਵਾਲੇ ਮਹਿਕਮੇ ਦੀ ਐਕਟੀਵਿਟੀ ਨਹੀਂ, ਕੋਈ ਦੂਜੇ ਮਹਿਕਮੇ ਜਿਹੜਾ ਖਰਾਬੇ ਦਾ ਜਿਹੜਾ ਲੋਕਾਂ ਨੂੰ ਹੌਸਲਾ ਦੇਣਾ ਉਹਨਾਂ ਨੂੰ ਦੇਣ ਵਾਸਤੇ ਕੋਈ ਐਕਟੀਵਿਟੀ ਨਹੀਂ।
ਇਸ ਕਰਕੇ ਸਰਕਾਰਾਂ ਨੂੰ ਜਾਗਣਾ ਚਾਹੀਦਾ। ਦੇਖੋ, ਲੋਕੀ ਬਹੁਤ ਔਖੇ ਆ, ਜੇ ਇਹਨਾਂ ਨੇ ਆਪਣੇ ਫਰਜ਼ ਨਾ ਨਿਭਾਇਆ ਫਿਰ ਬਾਅਦ ਚ ਪਿੰਡਾਂ 'ਚ ਵੜਨਾ ਔਖਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ?
ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਹੀ ਪ੍ਰਧਾਨ ਸਾਹਿਬ ਕਾਫਲਾ ਲੈ ਕੇ ਲੱਗੇ ਹੋਏ ਆ। ਜਿੱਥੇ ਜਿੱਥੇ ਵੀ ਲੋੜ ਸੀ, ਕਿਤੇ ਡੀਜ਼ਲ ਦੀ, ਪੈਸਿਆਂ ਦੀ, ਤਾਂ ਉਹ ਕਰਕੇ ਦਿੱਤਾ, ਜਿੱਥੇ ਚਾਰੇ ਦੀ, ਤੂੜੀ ਦੀ। ਹੁਣ ਵੀ ਅਸੀਂ ਇੱਥੇ ਅੱਜ ਪੁੱਛਣ ਵਾਸਤੇ ਹੀ ਆਏ ਆ। ਜਿਹੜੀ ਟੀਮਾਂ ਅੱਜ ਸਾਰੇ ਪੰਜਾਬ 'ਚ ਵੱਡੇ ਸੀਨੀਅਰ ਲੀਡਰਾਂ ਦੀਆਂ ਟੀਮਾਂ ਦੋ ਦੋ ਲੀਡਰਾਂ ਦੀਆਂ ਸਾਰੇ ਹਲਕਿਆਂ 'ਚ ਗਈਆਂ, ਇਹ ਪੁੱਛਣ ਵਾਸਤੇ ਗਈਆਂ ਵੀ ਦੱਸੋ ਅੱਗੋਂ ਅਸੀਂ ਕੀ ਸੇਵਾ ਕਰ ਸਕਦੇ ਹਾਂ। ਜੋ ਯਥਾ ਸ਼ਕਤੀ ਅਸੀਂ ਕਰ ਸਕਦੇ ਹੋਏ ਅਸੀਂ ਲੋਕਾਂ ਦੇ ਨਾਲ। ਅੱਗੋਂ ਬੀਜ ਦੀ ਸਮੱਸਿਆ ਆਉਣੀ ਹੈ, ਜੇ ਨੀਵੇਂ ਥਾਂ ਤੋਂ ਪਾਣੀ ਕੱਢਣਾ ਡੀਜ਼ਲ ਚਾਹੀਦਾ, ਜੇ ਬੰਨ ਬੰਨਣਾ ਕਿਤੇ ਟਰੈਕਟਰ ਚਾਹੀਦੇ ਆ, ਟਰੈਕਟਰ 'ਚ ਪਾਉਣ ਨੂੰ ਤੇਲ ਚਾਹੀਦਾ, ਤੂੜੀ ਚਾਹੀਦੀ, ਚਾਰਾ ਚਾਹੀਦਾ, ਤਰਪਾਲਾਂ ਚਾਹੀਦੀਆਂ, ਮੱਛਰਦਾਨੀਆਂ, ਜੋ ਕੁਝ ਹੋ ਸਕੇ ਅਸੀਂ ਕਰਾਂਗੇ।
ਦੇਖੋ, ਪੰਜਾਬ ਅੱਜ ਇੱਕ ਬੇਹੱਦ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਦਾ ਗਠਨ ਹੋਇਆ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਜੀ ਦੇ ਨੇਤਰਤਵ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦੇ ਨਾਲ ਅਸੀਂ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ ਤੇ ਅਜਨਾਲਾ ਹਲਕੇ 'ਚ ਗਰਾਊਂਡ ਜ਼ੀਰੋ ਤੇ ਆ ਕੇ ਪਤਾ ਲੱਗਦਾ ਹੈ ਕਿ ਪਾਣੀ ਦੀ ਮਾਰ ਨੇ ਇੱਕ ਵੱਡਾ ਨੁਕਸਾਨ ਇਸ ਹਲਕੇ ਦਾ ਕੀਤਾ। ਜਿੱਥੇ ਘਰਾਂ 'ਚ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਵੜ ਗਿਆ, ਉੱਥੇ ਫਸਲਾਂ ਬਿਲਕੁਲ ਤਬਾਹ ਹੋ ਗਈਆਂ ਨੇ। ਔਰ ਤਬਾਹ ਦੀ ਜੇ ਮੈਂ ਗੱਲ ਕਰਾਂ ਤਾਂ ਫਸਲਾਂ ਦੇ ਹਾਲਾਤ ਨੇ ਕਿ ਝੋਨਾ ਤਾਂ ਛੱਡੋ, ਉਰੇ ਕਣਕ ਬੀਜਣੀ ਵੀ ਮੈਨੂੰ ਲੱਗਦਾ ਮੁਸ਼ਕਿਲ ਹੋਏਗੀ। ਸੋ ਇਸ ਮੁਸ਼ਕਿਲ ਘੜੀ ਦੇ ਵਿੱਚ ਅਸੀਂ ਤੁਸੀਂ ਬੰਨ ਤੇ ਉਰੇ ਖੜੇ ਹਾਂ ਤੇ ਸੰਤ ਮਹਾਂਪੁਰਸ਼ ਗੁਰੂ ਕੇ ਬਾਗ ਵਾਲੇ ਇਹਨਾਂ ਨੂੰ ਨਤਮਸਤਕ ਹੋਣ ਆਏ ਸੀ, ਜਿਨ੍ਹਾਂ ਦੀ ਬਹੁਤ ਵੱਡੀ ਸੇਵਾ ਉਰੇ ਬੰਨ ਦੀ ਸੇਵਾ ਉਹ ਕਰ ਰਹੇ। ਔਰ ਅੱਜ ਪੰਜਾਬ ਦੀ ਇਸ ਮੁਸ਼ਕਿਲ ਘੜੀ ਦੇ ਵਿੱਚ ਜਿੱਥੇ ਸਰਕਾਰਾਂ ਦੀ ਬੇਰੁਖੀ ਹੈ, ਚਾਹੇ ਉਹ ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਸਰਕਾਰਾਂ ਭੱਜ ਕੇ ਖੜੀਆਂ ਹੋ ਗਈਆਂ, ਪਰ ਸੰਤ ਮਹਾਂਪੁਰਸ਼, ਪੰਜਾਬੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਗਾਇਕ ਕਲਾਕਾਰ ਇਹ ਡਟ ਕੇ ਪੰਜਾਬੀਆਂ ਦੀ ਸੇਵਾ ਕਰ ਰਹੇ ਨੇ।
ਤੇ ਰੇਂਜ ਨੂੰ ਫਿਰ ਮੈਂ ਕਹਿ ਦਵਾਂ ਕਿਹੜੇ ਗੁਰਦੁਆਰੇ ਦੀ ਸੇਵਾ ਮਾਤਾ, ਕੋਈ ਗੱਲ ਨਹੀਂ, ਹੁਣੇ ਕਹਿ
ਔਰ ਨਾਲ ਹੀ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਉਹ ਸੁਨੇਹਾ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਦੌਰੇ ਤੋਂ ਪੰਜਾਬ ਨੂੰ ਇੱਕ ਵੱਡੀ ਆਸ ਸੀ, ਪਰ ਪ੍ਰਧਾਨ ਮੰਤਰੀ ਸਾਹਿਬ ਨੇ ਸੋਲਾਂ ਸੌ ਕਰੋੜ ਦਾ ਹੀ ਐਲਾਨ ਕੀਤਾ, ਜਿਹੜਾ ਕਿ ਪੰਜਾਬ ਦੇ ਅੱਜ ਐਡੇ ਵੱਡੇ ਨੁਕਸਾਨ ਲਈ ਨਾਕਾਫੀ ਹੈ, ਕਿਉਂਕਿ ਮਾਝਾ, ਦੁਆਬਾ, ਮਾਲਵਾ ਇਹ ਸਾਰੇ ਖੇਤਰ ਹੜ੍ਹਾਂ ਦੀ ਮਾਰ ਦੇ ਹੇਠ ਨੇ।
ਹਾਂ ਹਾਂ ਹਾਂ।
ਪਰ ਮੈਂ ਦੇਸ਼ ਦੀ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਨਾਲ ਇੱਕ ਗੱਲ ਜਿਹੜੀ ਉਸ ਦਿਨ ਪ੍ਰਧਾਨ ਮੰਤਰੀ ਸਾਹਿਬ ਨੇ ਕਹੀ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਦੀ ਸਰਕਾਰ ਕੋਲੇ ਪਿਆ, ਜਿਹਨੂੰ ਵਿੱਤ ਮੰਤਰੀ ਸਾਹਿਬ ਮੁੱਕਰ ਗਏ। ਹੁਣ ਸਵਾਲ ਇਹ ਉੱਠਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਐਲਾਨ ਕੀਤਾ ਕਿ ਬਾਰਾਂ ਹਜ਼ਾਰ ਕਰੋੜ ਪਿਆ, ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਕਿਸੇ ਕਾਗਜ਼ਾਂ ਤੇ ਕਿਹਾ ਹੋਊਗਾ, ਕਿਉਂਕਿ ਪ੍ਰਧਾਨ ਮੰਤਰੀ ਇੱਦਾਂ ਤਾਂ ਬਿਆਨ ਦਿੰਦੇ ਨਹੀਂ। ਸੋ ਕੀ ਬਾਰਾਂ ਹਜ਼ਾਰ ਕਰੋੜ ਜਿਹੜਾ ਹੜ੍ਹਾਂ ਦਾ ਸੀ, ਜਿਹੜਾ ਇਹ ਡਿਜ਼ਾਸਟਰ ਮੈਨੇਜਮੈਂਟ ਦਾ ਸੀ, ਉਹ ਪੰਜਾਬ ਦੀ ਸਰਕਾਰ ਨੇ ਉਹ ਵੀ ਖੁਰਦ-ਬੁਰਦ ਕਰਤਾ, ਉਹ ਵੀ ਕੇਜਰੀਵਾਲ ਦੀ ਸਿਆਸਤ ਤੇ ਕਿਤੇ ਲਾਤਾ? ਸੋ ਇਹਦੀ ਇਨਕੁਆਇਰੀ ਕਰੇ ਕੇਂਦਰ ਸਰਕਾਰ। ਅਸੀਂ ਕਹਿੰਦੇ ਹਾਂ ਕਿ ਜੇ ਕੋਈ ਦੋਸ਼ੀ ਹੈ ਉਹਨੂੰ ਸਜ਼ਾ ਦਿਓ, ਪਰ ਜਦੋਂ ਇਹ ਸਰਕਾਰ ਨੇ ਮੰਨ ਲਿਆ ਕੇਂਦਰ ਦੀ ਨੇ ਕਿ ਬਾਰਾਂ ਹਜ਼ਾਰ ਕਰੋੜ ਇੱਕ, ਸੋਲਾਂ ਸੌ ਕਰੋੜ ਇੱਕ, ਮਤਲਬ ਸਾਢੇ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੰਨ ਲਿਆ, ਤਾਂ ਬਾਰਾਂ ਹਜ਼ਾਰ ਕਰੋੜ ਦੀ ਵੀ ਮਦਦ ਫੌਰਨ ਪੰਜਾਬ ਨੂੰ ਜਾਰੀ ਕੀਤੀ ਜਾਵੇ। ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿ ਮੰਨਿਆ ਭਗਵੰਤ ਮਾਨ ਸਾਹਿਬ ਬਿਮਾਰ ਨੇ, ਅਸੀਂ ਉਹਨਾਂ ਦੀ ਸੁੱਖ ਮੰਗਦੇ ਹਾਂ, ਸੂਬੇ ਦੇ ਮੁੱਖ ਮੰਤਰੀ ਨੇ। ਜੇ ਉਹ ਬਿਮਾਰ ਸੀ ਤਾਂ ਉਸ ਦਿਨ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਹਰਪਾਲ ਚੀਮਾ ਕਿਉਂ ਨਹੀਂ ਗਏ, ਜਿਹੜੇ ਫਾਈਨੈਂਸ ਮਿਨਿਸਟਰ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਪੰਜਾਬ ਦਾ ਕੇਸ ਪੁੱਟ ਅਪ ਕਰਨ ਦੀ? ਉੱਥੇ ਤਾਂ ਮੁੰਡੀਆਂ ਸਾਹਿਬ ਨੂੰ ਭੇਜਤਾ, ਮੁੰਡੀਆਂ ਸਾਹਿਬ ਦਾ ਤਾਂ ਮਹਿਕਮਾ ਹੈ ਨਹੀਂ। ਸੋ ਇਹ ਸਰਕਾਰ, ਮੈਨੂੰ ਲੱਗਦਾ ਕਿ ਹੜ੍ਹਾਂ ਦਾ, ਇਹ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਵੀ ਇਹ ਘੁਟਾਲੇ ਕਰਕੇ ਇਹ ਪੈਸਾ ਵੀ ਇਹ ਖਾ ਚੁੱਕੀ ਹੈ, ਜੋ ਬੇਹੱਦ ਸ਼ਰਮਨਾਕ ਹੈ। ਸੋ ਅੱਜ ਪੰਜਾਬੀ ਪੰਜਾਬ ਦੇ ਨਾਲ ਖੜੇ ਨੇ। ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਡਟੇ ਹੋਏ ਨੇ, ਆਪਣੇ ਸਰੋਤਾਂ ਨਾਲ ਮਦਦ ਕਰ ਰਹੇ ਨੇ, ਉੱਥੇ ਸਮੁੱਚੀ ਲੀਡਰਸ਼ਿਪ ਲੋਕਾਂ ਦੇ ਤੱਕ ਔਰ ਪੰਜਾਬ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੀ ਵਿੱਤ ਹੈ, ਜਿੰਨੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਜਿੰਨਾ ਗੁਰੂ ਸਾਹਿਬ ਬਲ ਬਖਸ਼ਣਗੇ, ਪੰਜਾਬ ਦੀ ਮਦਦ ਦੀ ਕੋਈ ਕਸਰ ਨਹੀਂ ਛੱਡਾਂਗੇ। ਔਰ ਸਮੂਹ ਪੰਜਾਬੀਆਂ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਕਲਾਕਾਰਾਂ ਨੂੰ ਔਰ ਸੰਤ ਮਹਾਂਪੁਰਸ਼ ਤਾਂ ਲੱਗੇ ਨੇ, ਸਮੂਹ ਨੂੰ ਸੱਦਾ ਕਿ ਆਓ, ਪੰਜਾਬ ਦੀ ਇਸ ਵਿਪਤਾ ਦੀ ਘੜੀ ਚ ਆਪਾਂ ਨੂੰ ਆਪ ਹੀ ਡਟ ਕੇ ਖੜਨਾ ਪੈਣਾ, ਕਿਉਂਕਿ ਪੰਜਾਬ ਤੇ ਜਦੋਂ ਵੀ ਮੁਸੀਬਤ ਆਈ ਹੈ, ਪੰਜਾਬੀ ਆਪ ਹੀ ਡਟ ਕੇ ਖੜੇ ਨੇ। ਸੋ ਇਸ ਮੁਸੀਬਤ ਚੋਂ ਪੰਜਾਬ ਨੂੰ ਇਕੱਠੇ ਹੋ ਕੇ ਆਪਾਂ ਸਾਰਿਆਂ ਨੇ ਕੱਢਣਾ।